ਹਾਂਜੀ, ਅੱਜ ਦੇ ਬਲੌਗ ਵਿੱਚ ਫੇਰ ਤੁਹਾਡਾ ਸਵਾਗਤ ਕਰਦੇ ਹਾਂ ਜੀ। ਟਾਈਮ ਵੱਜ ਰਿਹਾ ਤਕਰੀਬਨ 5:30। ਹਨੇਰਾ ਬਹੁਤ ਆ, ਸੋਚਿਆ ਨਾਲ ਦੀ ਨਾਲ ਕੰਮਕਾਰ ਕਰਾਂਗੇ ਤੇ ਬਲੌਗ ਸਟਾਰਟ ਕਰਾਂਗੇ। ਸੋ ਸਾਡੇ ਬਲੌਗ ਨਾਲ ਐਂਡ ਤੱਕ ਜ਼ਰੂਰ ਜੁੜੇ ਰਹੋ ਹਨਾ, ਤੁਹਾਨੂੰ ਵਧੀਆ ਲੱਗੂਗਾ। ਸੋ ਅੱਜ ਦਾ ਦਿਨ ਕਿੱਦਾਂ ਗੁਜ਼ਰਦਾ, ਆਜੋ ਜੀ ਕੀ ਗੱਲਬਾਤ ਆ, ਦੇਖਦੇ ਹਾਂ ਇਸ ਬਲੌਗ ਰਾਹੀਂ। ਹਾਂਜੀ, ਚਾਹ ਆ ਗਈ, ਹੁਣ ਆਪਣੀ ਚਾਹ ਪੀਂਦੇ ਹਾਂ। ਟਾਈਮ ਵੱਜ ਗਿਆ 5। ਹਾਂਜੀ, ਹੁਣ ਆਪਾਂ ਪਸ਼ੂਆਂ ਨੂੰ ਨੀਰਾ ਪਾ ਤਾ। ਸੁਬਾਹ ਦੇ ਅਸੀਂ ਟਾਈਮ ਨਾਲ ਹੀ ਨੀਰਾ ਪਾ ਦਿੰਦੇ ਹਾਂ। ਨੀਰਾ ਪਾਇਆ ਪਿਆ ਜੀ, ਹਜੇ ਤੱਕ ਦਿਨ ਚੜ੍ਹਿਆ ਨਹੀਂ, ਹਨੇਰਾ ਬਹੁਤ ਹੈਗਾ। ਲਾਈਟ ਦੇ ਚਾਨਣ 'ਚ ਖੜ੍ਹ ਕੇ ਵੀਡੀਓ ਸ਼ੂਟ ਕੀਤੀ ਹੈ। ਹਨੇਰੀ ਚੱਲ ਪਈ ਅੱਜ ਸੁਬਾਹ ਸੁਬਾਹ, ਬਹੁਤ ਤੇਜ਼ ਹਨੇਰੀ ਆ ਅਤੇ ਮੌਸਮ ਬਹੁਤ ਖਰਾਬ ਹੋ ਰਿਹਾ ਜੀ ਅੱਜ ਐਤਵਾਰ ਦੇ ਦਿਨ। ਲੱਗਦਾ ਬਾਰਿਸ਼ ਆਊਗੀ ਹੁਣ। ਬਹੁਤ ਬੁਰਾ ਰੱਬ ਆ, ਕਾਲੇ ਕਾਲੇ ਬੱਦਲ ਹੋਏ ਪਏ ਅੱਜ ਬਹੁਤ ਜ਼ਿਆਦਾ, ਤੇ ਦਿਨ ਗਿਆ ਚੜ੍ਹ ਹੁਣ ਵੀਰੋ। ਦੇਖੋ ਕਿੰਨੀ ਤੇਜ਼ ਹਵਾ ਚੱਲੀ ਜਾਂਦੀ ਆ। ਆਪਾਂ ਪਾਤਾ ਜੀ ਨੀਰਾ, ਹੁਣ ਪਸ਼ੂ ਬੰਨ੍ਹ ਤੇ ਖਾਣ ਲੱਗ ਰਿਹਾ ਜੀ ਨੀਰਾ। ਹਜੇ ਆਹ ਗੋਹਾ ਚੱਕਣਾ ਜੀ, ਹੁਣ ਲੱਗਣਗੇ ਆਪਾਂ ਗੋਹਾ ਚੱਕਣ। ਅੱਜ ਤਾਂ ਜੀ ਸੁਬਾਹ ਸੁਬਾਹ ਨਾਲ ਬਹੁਤ ਜ਼ਿਆਦਾ ਹਵਾ ਚੱਲੀ ਜਾਂਦੀ ਹੈ, ਮੀਂਹ 'ਚ ਹਵਾ ਆਈ ਜਾਂਦੀ ਹੈਗੀ। ਸੋ ਹੁਣ ਜੀ ਮੀਂਹ ਨਾ ਆਵੇ ਹਨਾ, ਵਧੀਆ ਮਾਲਕ ਸੁੱਖ ਰੱਖੇ। ਬਹੁਤ ਤੇਜ਼ ਹਵਾ ਚੱਲਦੀ ਆ, ਤੁਹਾਨੂੰ ਸੁਣਾਈ ਦਿੰਦੀ ਹੋਊਗੀ। ਮੇਰੇ ਵਾਲ ਵੀ ਹੱਲੀ ਜਾਂਦੇ ਆ ਅੱਜ, ਮੌਸਮ ਬਹੁਤ ਖਰਾਬ ਦਿਖਾਈ ਜਾਂਦੇ 4 ਦਿਨ। ਸੋ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਖੈਰ ਸੁੱਖ ਰੱਖੇ ਹਨਾ। ਸਭ ਦੇ ਝੋਨੇ ਪੱਕੇ ਪਏ ਆਗੇ, ਸੋ ਮਾਲਕ ਇੱਦਾਂ ਨਾ ਕਰੇ ਹਨਾ, ਕਿਰਪਾ ਕਰੇ। ਸੋ ਹੁਣ ਕਰਦੇ ਹਾਂ ਕੰਮਕਾਰ। ਕਹਿੰਦੇ ਨਾ, ਕਹਿੰਦੇ ਵੀਰੋ ਜਿਹੜੀ ਅੱਜ ਸੁਬਾਹ ਸੁਬਾਹ ਖੇਤਾਂ ਦੀ ਸਵੇਰ ਆ ਨਾ ਜਿਹੜੀ, ਬਹੁਤ ਘੈਂਟ ਹੁੰਦੀ ਆ ਯਾਰ ਪਿੰਡਾਂ 'ਚ। ਮੈਨੂੰ ਐਂ ਲੱਗਦਾ ਨਾ ਮੈਂ ਕਿਤੇ ਮਰਜ਼ੀ ਵਗ ਜਾ, ਮੈਨੂੰ ਇਹ ਜਿਹਾ ਸਕੂਨ ਕਿਤੇ ਮਿਲਣਾ ਹੀ ਨਹੀਂ ਵੀਰੇ ਯਾਰ। ਤੁਹਾਨੂੰ ਥੋੜ੍ਹਾ ਜਿਹਾ ਨਾ ਅੱਜ ਵਿਊ ਦਿਖਾਉਣਾ ਮੈਂ ਸਵੇਰ ਸਵੇਰ ਜਿਹੜੀ ਕੁਦਰਤ ਹੁੰਦੀ ਆ ਨਾ, ਜਿਹੜਾ ਨਜ਼ਾਰਾ ਹੁੰਦਾ, ਤੁਸੀਂ ਇਸ ਬਲੌਗ ਵਿੱਚ ਦੇਖੋ, ਆਨੰਦ ਮਾਣੋ ਮਾੜਾ ਵੀ ਕਿੰਨਾ ਵਧੀਆ ਲੱਗੂਗਾ, ਫੀਲ ਹੋਊਗਾ ਤੁਹਾਨੂੰ ਵੀ। ਮੈਨੂੰ ਤਾਂ ਫੀਲ ਹੁੰਦੀ ਹੁੰਦਾ ਵੀਰੇ। ਅੱਜ ਤਾਂ ਇੱਕ ਊਂ ਕਹਿ ਦਈਏ ਮੌਸਮ ਵੀ ਬਹੁਤ ਘੈਂਟ ਆ ਸੁਬਾਹ ਸੁਬਾਹ। ਤੁਹਾਨੂੰ ਥੋੜ੍ਹਾ ਜਿਹਾ ਵਿਊ ਦਿਖਾਉਣੇ ਅੱਜ ਸਵੇਰ ਦਾ, ਖੇਤਾਂ ਦੀ ਹੁੰਦੀ ਹੈ ਜਿਹੜੀ।
ਹਾਂਜੀ, ਇੱਧਰ ਵੀ ਧਾਰ ਕੱਢਣੀ ਸਟਾਰਟ ਕਰਤੀ ਜੀ। ਧਾਰ ਕੱਢੀ ਜਾਂਦੀ ਆ ਮੇਰੇ ਮਦਰ ਸਾਹਿਬ ਤੇ ਫਾਦਰ ਸਾਹਿਬ ਜੀ। ਸਾਡਾ ਖਿਡਾਰੀ ਆ ਗਿਆ।
ਠੰਡ ਲੱਗਦੀ ਆ।
ਕੀ ਹੋ ਗਿਆ?
ਠੰਡ।
ਠੰਡ ਲੱਗਦੀ ਆ? ਅੱਜ ਮੀਂਹ ਆਊਗਾ। ਮੈਚ ਲਾਉਂਦਾ ਨਹੀਂ ਅੱਜ? ਮੈਚ ਲਾਉਂਦਾ ਨਹੀਂ?
ਜਾਣਾ ਹੈ।
ਲਾਏਗਾ ਮੈਚ?
ਹਾਂ ਨਾ।
ਆ ਜੀ ਇਹਦੀ ਸਾਈਕਲ ਹੀ।
ਕਿਵੇਂ ਤੱਕ?
ਆਹ ਸਾਈਕਲ ਹੀ ਆ ਜੀ ਸਾਡੇ ਖਿਡਾਰੀ ਦੀ।
ਟੁਕੜਾ ਪਾ ਮੈਨੂੰ।
ਹੂੰ।
ਟੁਕੜਾ ਪਾ ਮੈਨੂੰ।
ਚਾਹ ਪੀਣਾ? ਚਾਹ ਬਣ ਗਈ।
ਪਾਪਾ ਨਹੀਂ ਦੀਦੀ ਨੌਨੀ ਨਾ।
ਤੂੰ ਪੀਏਗਾ ਚਾਹ?
ਦੀਦੀ ਨੌਨੀ ਮੈਂ ਤੂੰ ਕੋਕਾ ਕੋਲਾ ਕੋਕਾ ਕੋਲਾ ਕੋਕਾ ਕੋਲਾ।
ਡਿੱਗੇਗਾ, ਡਿੱਗੇਗਾ, ਡਿੱਗੇਗਾ। ਮੈਚ ਨਹੀਂ ਲਾਉਂਦਾ ਅੱਜ। ਟੰਗੀ ਨਾ ਬੋਲ।
ਲੱਗਦੀ।
ਦੇਖੋ ਦੇਖੋ ਸਾਡੇ ਜਵਾਕ ਦੀ ਸ਼ਰਾਰਤ ਦੇਖ।
ਠੰਡ ਹੋ ਗਈ ਆ। ਹਾਂ, ਦੇਖ ਓਏ ਕਿੰਨਾ ਪਿਆ ਤੈਨੂੰ ਠੰਡ ਲੱਗਦੀ ਹੈ। ਆਈ ਆਈ ਮਾਂ ਬਾਹਾਂ ਕਰਕੇ।
ਹਾਂਜੀ, ਹੁਣ ਆਪਾਂ ਲੱਗੇ ਹਾਂ ਹਰਾ ਵੱਢਣ। ਟਾਈਮ ਹੋ ਗਿਆ ਤਕਰੀਬਨ 10:30। ਹਰਾ ਤਾਂ ਵੀਰੋ ਬਸ ਕਿਹੜੀ ਆ ਹਨਾ, ਪਰ ਵੱਢਣਾ ਪਊਗਾ ਕਿਉਂਕਿ ਆਹ ਘੇਰੇ ਵਿੱਚ ਅਸੀਂ ਨਾ ਜਵਾ ਬੀਜਣਾ, ਨਾਲ ਬਰਸੀਨ ਬੀਜਣੀ ਆ। ਤੇ ਜਿਹੜਾ ਮੀਂਹ ਆਇਆ ਸੀਗਾ ਪਹਿਲਾਂ, 20 ਦਿਨ ਮੀਂਹ ਪਈ ਗਿਆ ਜੀ, ਜਮਾਰ ਉੱਗਰੀ ਬਹੁਤ ਵਧੀਆ ਸੀਗੀ, ਪਰ ਜਿਹਨੇ ਜਮਾ ਬਿਲਕੁਲ ਖਰਾਬ ਕਰਤੀ। ਹੁਣ ਕੱਖ ਹੀ ਕੱਖ ਆ ਜੀ, ਜਮਾਰ ਤਾਂ ਜਮੀ ਡਾਊਨ ਹੀ ਪੈ ਗਈ ਪਹਿਲਾਂ ਨਾਲੋਂ। ਤੁਹਾਨੂੰ ਬੈਕ ਕੈਮਰਾ ਕਰਕੇ ਦਿਖਾ ਰਿਹਾ ਥੋੜ੍ਹੀ ਜਿਹੀ। ਆਹ ਦੇਖੋ ਵੀਰ, ਜਮਾਰ ਬਸ ਟਾਮੀ ਟੱਲੀ ਰਹਿ ਗਈ, ਬਸ ਕੱਖ ਹੀ ਹੈਗਾ। ਹੁਣ ਗੱਲ ਕਰ ਇਹ ਵਿਹਲਾ ਕਰਨਾ ਪਊਗਾ ਹਨਾ। ਤੇ ਬਸ ਆ ਮਸ਼ੀਨ ਜੁੜਦੀ ਹੈਗੀ, ਕਿੰਨਾ ਟਾਈਮ ਲੱਗ ਜਾਂਦਾ। ਸਾਰੇ ਤਿੰਨ ਕੁ ਥੱਬੇ ਵੱਢਦਾ ਹੁੰਦਾ ਜਮਾਰ ਦੇ ਮੈਂ, ਟਾਈਮ ਬਹੁਤ ਖਾ ਜਾਂਦੀ ਆ। ਪਹਿਲੇ ਪਾਸੇ ਤਾਂ ਹੀ ਕਿਆਰਾ ਉਹ ਵਾਹਿਆ ਪਿਆ ਗਾ, ਬਸ ਜੋ ਪਾਣੀ ਦੀ ਵਾਰੀ ਆ ਗਈ ਉਦੋਂ ਬੀਜਾਂਗੇ ਬਰਸੀਨ। ਤੇ ਇੱਕ ਵੀਰੋ ਤੜਕੇ ਤਾਂ ਲੱਗਦਾ ਸੀ ਨਾ ਪਾਲਾ ਬਹੁਤ ਜ਼ਿਆਦਾ, ਪਰ ਹੁਣ ਹਰਾ ਵੱਢਣਾ ਬਹੁਤ ਔਖਾ ਲੱਗਦਾ, ਇੱਕ ਕੱਖ ਗੋਡੇ ਗੋਡੇ ਹੋ ਰਿਹਾ ਹੈਗਾ। ਸੋ ਚੱਲ ਵਿਹਲਾ ਤਾਂ ਕਰਨਾ ਹੀ ਪਊਗਾ ਹਨਾ। ਆਹ ਆ ਗਈ ਵੀਰੋ ਜੱਟ ਦੀ ਲਾਈਫ। ਗਾਣਿਆਂ ਵਿੱਚ ਹੀ ਕਰਦੇ ਰਹਿੰਦੇ ਆ, ਜੱਟ ਆਹ ਕਰ ਦੂ, ਵਾਹ ਕਰ ਦੂ, ਜੱਟ ਤਾਂ ਹਰਾ ਵੱਢੀ ਜਾਂਦਾ ਹੈਗਾ। ਬਹੁਤ ਗਰਮੀ ਪੈ ਰਹੀ ਆ, 10:30 ਹੋ ਰਿਹਾ। ਮੈਂ ਚਲੋ ਛੇਤੀ ਛੇਤੀ ਕੰਮ ਨਿਬੇੜਦੀ ਆ ਹਨਾ। ਹਾਂਜੀ, ਟਾਈਮ ਵੱਜ ਗਿਆ 1। ਹੁਣ ਆਪਾਂ ਬਣਾ ਲਈਏ ਚਾਹ। ਅੱਜ ਕੋਈ ਘਰੇ ਹੈ ਨਹੀਂ ਸੀਗਾ, ਸੋ ਆਪਾਂ ਨੂੰ ਆਪ ਨੂੰ ਖੁਦ ਹੀ ਚਾਹ ਬਣਾਉਣੀ ਪੈਣੀ ਆ ਹਨਾ। ਮੈਂ ਬਣਾਈ ਤਾਂ ਹੈ ਨਹੀਂ ਕਦੇ, ਸੋ ਦੇਖਦੇ ਆ ਕਿੱਦਾਂ ਦੀ ਬਣਦੀ ਆ ਹਨਾ। ਲਓ ਜੀ, ਧਰਤੀ ਆਪਾਂ ਸਿਲੰਡਰ ਦੇ ਉੱਤੇ ਚਾਹ। ਚਾਹ ਬਣਨੀ ਹੁੰਦੀ ਆ ਸਟਾਰਟ। ਪਤਾ ਨਹੀਂ ਕਿਹੋ ਜਿਹੀ ਬਣੂਗੀ। ਬਣ ਗਈ ਚਾਹ ਆਪਣੀ, ਪਰ ਪੀ ਕੇ ਪਤਾ ਲੱਗੂਗਾ ਵੀ ਕਿਵੇਂ ਦੀ ਬਣੀ ਆ।
ਹਾਂਜੀ, ਹੁਣ ਆਪਾਂ ਚਾਹ ਪਾਣੀ ਪੀ ਲਿਆ। ਤੁਹਾਨੂੰ ਚਾਹ ਦੱਸ ਦਈਏ, ਜਿਹੜੇ ਹਿਸਾਬ ਨਾਲ ਪਹਿਲੀ ਵਾਰ ਬਣਾਈ ਸੀ, ਬਹੁਤ ਵਧੀਆ ਬਣੀ ਅੱਜ। ਮੈਨੂੰ ਆਏਂ ਸੀ ਕਿਤੇ ਮਿੱਠਾ ਬਾਹਲਾ ਪੈ ਗਿਆ। ਸੋ ਹੁਣ ਤੇ ਅੱਜ ਦਾ ਦਿਨ ਵੀਰੋ ਆਪਾਂ ਬਲੌਗ ਦਾ ਇੱਥੇ ਹੀ ਐਂਡ ਕਰਦੇ ਹਾਂ, ਹਨਾ। ਸੋ ਮੈਨੂੰ ਕਮੈਂਟ ਕਰਕੇ ਲਾਜ਼ਮੀ ਦੱਸਿਆ ਕਰੋ, ਹਨਾ ਵੀਰੋ, ਵੀ ਬਲੌਗ ਕਿੱਦਾਂ ਦਾ ਲੱਗਦਾ, ਹਨਾ। ਜੇ ਕਿਤੇ ਕੋਈ ਗਲਤੀ ਹੁੰਦੀ ਹੈ ਤਾਂ ਲਾਜ਼ਮੀ ਦੱਸਿਆ ਕਰੋ, ਕਮੈਂਟ ਲਾਜ਼ਮੀ ਕਰਿਆ ਕਰੋ ਸਾਰੇ ਭੈਣ ਭਰਾ, ਕਿਉਂਕਿ ਅੱਜ ਮੈਂ ਬਲੌਗ ਐਂਡ ਤਾਂ ਦੁਪਹਿਰੇ ਕਰ ਰਿਹਾ ਕਿਉਂਕਿ ਮੇਰੇ ਕੋਲ ਨਾ ਉਦੋਂ ਬਾਅਦ ਨੈੱਟ ਪੈਕ ਖਤਮ ਹੋਣ ਵਾਲਾ ਹੈਗਾ, ਫਿਰ ਵੀਡੀਓ ਅਪਲੋਡ ਨਹੀਂ ਹੋਣੀ ਅੱਜ ਦਾ ਬਲੌਗ। ਅਤੇ ਇਸ ਕਰਕੇ ਸੋ ਮਿਲਦੇ ਹਾਂ ਨਵੇਂ ਬਲੌਗ ਦੇ ਨਾਲ। ਸਾਰੇ ਵੀਰ ਨਵੇਂ ਆਉਂਦੇ ਜਿਹੜੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਹੈ ਨਾ। ਸਤਿ ਸ਼੍ਰੀ ਅਕਾਲ, ਗੁੱਡ ਬਾਏ, ਰੱਬ ਰਾਖਾ ਜੀ।